ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਸੇਵਕ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ ਤੇ ਅੱਜ ਦੋ ਅਹਿਮ ਮੁੱਦਿਆਂ ਤੇ ਚਰਚਾ ਕਰਨ ਲਈ ਜੁੜੇ ਹਾਂ ਅਸੀਂ ਤਰਲੋਚਨ ਸਿੰਘ ਬਰਾੜ ਹੋਰਾਂ ਦੇ ਨਾਲ। ਇਹ ਦੋ ਮੁੱਦੇ ਹੋਣਗੇ ਡੀਸੀ ਅਧਿਕਾਰਾਂ ਤਹਿਤ ਸੀਸੀਟੀਵੀ ਕੈਮਰਿਆਂ ਦੀ ਗੱਲ ਤੇ ਨਾਲ ਦੀ ਨਾਲ ਸੌਦਾ ਸਾਧ ਨੂੰ ਬਾਰ-ਬਾਰ ਮਿਲ ਰਹੀ ਪੈਰੋਲ ਤੇ।
ਬਿਲਕੁਲ ਜੀ, ਜਿਵੇਂ ਕਲਿਆਣ ਸਾਹਿਬ ਨੇ ਗੱਲਬਾਤ ਕੀਤੀ ਹੈਗੀ ਆ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਸੀਸੀਟੀਵੀਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹ ਕਹਿੰਦੇ ਵੀ ਤੁਸੀਂ ਤਹਿਸੀਲਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾਓ ਤਾਂ ਕਿ ਭ੍ਰਿਸ਼ਟਾਚਾਰ ਖਤਮ ਹੋ ਜਾਵੇ। ਦੂਸਰੇ ਪਾਸੇ ਜਿਹੜਾ ਰਾਮ ਰਹੀਮ ਨੂੰ ਬਾਰ-ਬਾਰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ, ਉਹ ਵੀ ਜਦੋਂ ਚੋਣਾਂ ਹੁੰਦੀਆਂ ਨੇ ਉਸ ਟਾਈਮ।
ਬਿਲਕੁਲ ਬਿਲਕੁਲ ਜੀ, ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਬਣੀ ਸੀ ਤੇ ਲੋਕਾਂ ਨੇ ਬੜਾ ਪਿਆਰ ਅਥਾਹ ਦੇ ਨਾਲ ਵੱਡਾ ਬਹੁਮਤ ਦਿੱਤਾ ਸੀ। ਪਰੰਤੂ ਦੋਸਤੋ, ਭ੍ਰਿਸ਼ਟਾਚਾਰ ਰੋਕਣ ਦੀ ਕੋਸ਼ਿਸ਼ ਤਹਿਤ ਬਹੁਤ ਸਾਰੇ ਉਪਰਾਲੇ ਕੀਤੇ ਗਏ, ਕਿੰਨੇ ਕੁ ਕਾਰਗਰ ਹੋਏ ਤੇ ਕਿੰਨੇ ਕੁ ਨਹੀਂ, ਟੈਕਨੀਕਲੀ ਇਹਨਾਂ ਦੀ ਫੀਡਬੈਕ ਲਈ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ ਤੇ ਸਾਨੂੰ ਕੈਮਰੇ ਤੇ ਆ ਕੇ ਉਹਨਾਂ ਲੋਕਾਂ ਨੇ ਆਪਣੇ ਵਿਚਾਰ ਰਿਕਾਰਡ ਕਰਨ ਦੀ ਆਗਿਆ ਨਹੀਂ ਦਿੱਤੀ, ਪਰੰਤੂ ਚਰਚਾ ਕਰਨੀ ਬਣਦੀ ਹੈ। ਬਰਾੜ ਸਾਹਿਬ, ਕਿਵੇਂ ਰਿਹਾ ਜਿਹੜਾ ਤਜਰਬਾ ਸੀਸੀਟੀਵੀ ਕੈਮਰੇ ਲਗਾ ਕੇ ਭ੍ਰਿਸ਼ਟਾਚਾਰ ਨੂੰ ਰੋਕਣ ਦਾ, ਜਿਹੜਾ ਜਿਵੇਂ ਜਿਹੜਾ ਹੈਗਾ ਸਾਰੀ ਇਹ ਕਾਗਜ਼ ਦੇ ਵਿੱਚ ਕੁਝ ਅੰਕੜੇ ਦਰਜ ਆ, ਪਰੰਤੂ ਅਸੀਂ ਸਿਰਫ ਤੇ ਸਿਰਫ ਆਮ ਚਰਚਾ ਕਰਾਂਗੇ।
ਬਿਲਕੁਲ ਜੀ ਕਲਿਆਣ ਸਾਹਿਬ, ਜਿਹੜੇ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਗਏ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਿਵੇਂ ਕਰਨਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਵੀ ਜਦੋਂ ਸਰਕਾਰ ਆਈ ਸੀ ਉਦੋਂ ਉਹਨਾਂ ਨੇ ਵੱਖਰੇ ਵੱਖਰੇ ਬਿਆਨ ਦਿੱਤੇ ਸੀਗੇ ਵੀ ਤੁਸੀਂ ਜਦੋਂ ਕੋਈ ਤੁਹਾਡੀ ਭ੍ਰਿਸ਼ਟਾਚਾਰ ਕਰਦਾ ਤੁਸੀਂ ਉਹਦੀ ਵੀਡੀਓ ਬਣਾ ਲਓ, ਤੁਸੀਂ ਉਹਦੀ ਆਡੀਓ ਇਕੱਠੀ ਕਰ ਲਓ। ਤੇ ਕੋਈ ਵੀ ਜਦੋਂ ਜਾ ਕੇ ਉਹਤੇ ਵੀਡੀਓ ਬਣਾਉਂਦਾ ਹੈਗਾ ਤਾਂ ਉਹਨੂੰ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਲੋਕਾਂ ਨੂੰ ਇਹ ਕਿਹਾ ਗਿਆ ਸੀਗਾ ਤੇ ਜਿਹੜੇ ਭ੍ਰਿਸ਼ਟਾਚਾਰ ਕਰਨ ਵਾਲੇ ਲੋਕ ਸੀਗੇ ਤੇ ਉਹ ਤਾਂ ਇੰਨੇ ਬੇਖੌਫ ਸੀਗੇ ਤੇ ਉਹਨਾਂ ਨੂੰ ਕੋਈ ਇਹੋ ਜਿਹੀ ਪਰੇਸ਼ਾਨੀ ਸੀਗੀ ਤੇ ਉਹਨਾਂ ਨੂੰ ਇਹ ਮੌਕਾ ਮਿਲ ਗਿਆ ਸੀ ਵੀ ਕਿਸੇ ਨੂੰ ਫੋਨ ਹੀ ਨਹੀਂ ਅੰਦਰ ਲਿਜਾਣ ਦਿੰਦੇ ਸੀਗੇ ਤੇ ਜੋ ਦੇਖਦੇ ਸੀਗੇ ਜਾਂ ਵੀਡੀਓ ਬਣਾਉਂਦਾ ਜਾਂ ਕੋਈ ਆਡੀਓ ਰਿਕਾਰਡ ਕਰਦਾ ਸੀ ਤਾਂ ਉਹ ਤੇ ਕੋਈ ਕਾਰਵਾਈ ਵਾਲੀਆਂ ਕਰਨਾ ਗੱਲਾਂ ਚੱਲ ਪੈਂਦੀਆਂ ਸੀ।
ਜੀ।
ਪਰ ਉਸ ਟਾਈਮ ਜਿਹੜੀ ਪੰਜਾਬ ਦੀ ਪ੍ਰੈਸ ਸੀਗੀ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰੈਸ ਦੇ ਜਿਹੜੇ ਪੱਤਰਕਾਰ ਸੀਗੇ ਤੇ ਉਹ ਚਾਹੁੰਦੇ ਸੀ ਵੀ ਪੰਜਾਬ 'ਚ ਬਦਲਾਅ ਆਵੇ ਤੇ ਲਗਾਤਾਰ ਜਾਣੀ ਕਿ ਖਬਰਾਂ ਆਮ ਆਦਮੀ ਪਾਰਟੀ ਦੇ ਪੱਖ 'ਚ ਵੀ ਲਾ ਰਹੇ ਸੀਗੇ ਵੀ ਜਿਹੜੀਆਂ ਰਵਾਇਤੀ ਦੋ ਪਾਰਟੀਆਂ ਆਈਆਂ ਉਹਨਾਂ ਨੂੰ ਮਤਲਬ ਇਸ ਟਾਈਮ ਹਟਾਇਆ ਜਾਵੇ ਤੇ ਨਵੀਂ ਪਾਰਟੀ ਨੂੰ ਲਿਆਂਦਾ ਜਾਵੇ।
ਜੀ
ਉਹਦਾ ਕਾਰਨ ਇਹ ਸੀ ਵੀ ਲੋਕ ਭ੍ਰਿਸ਼ਟਾਚਾਰ ਤੋਂ ਇੰਨੇ ਅੱਕੇ ਹੋਏ ਸੀਗੇ, ਹੋਰ ਵੀ ਕਈ ਇਹੋ ਜਿਹੀਆਂ ਚੀਜ਼ਾਂ ਸੀ ਜਿਹੜੀਆਂ ਲੋਕਾਂ ਨੂੰ ਚਾਹੀਦਾ ਸੀ, ਚਾਹੁੰਦੇ ਸੀਗੇ ਵੀ ਇਹ ਬਦਲਾਅ ਆ ਜਾਵੇ। ਪਰ ਸਰਕਾਰ ਨੇ ਆਉਣ ਸਾਰ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਉਹ ਗੱਲਾਂ ਵੀ ਕੀਤੀਆਂ ਵੀ ਇਹੀ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਤੂੰ ਤੁਸੀਂ ਆਡੀਓ ਰਿਕਾਰਡ ਕਰ ਲਓ ਜੀ, ਵੀਡੀਓ ਰਿਕਾਰਡ ਕਰ ਲਓ। ਉਹਦੇ ਵਿੱਚ ਵਿੱਚ ਪੱਤਰਕਾਰਾਂ ਨੂੰ ਵੀ ਬੜੀ ਖੁਸ਼ੀ ਹੋਈ ਵੀ ਹੁਣ ਜਿਹੜੇ ਅਧਿਕਾਰੀ, ਜਿਹੜੇ ਲੋਕ ਭ੍ਰਿਸ਼ਟਾਚਾਰੀ ਹੈਗੇ, ਅਸੀਂ ਉਹਨਾਂ ਦਾ ਭ੍ਰਿਸ਼ਟਾਚਾਰ ਨੰਗਾ ਕਰਾਂਗੇ ਤੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਤੇ ਸਰਕਾਰ ਉਹਨਾਂ ਨੂੰ ਸਜ਼ਾਵਾਂ ਦੇਊਗੀ, ਕਿਉਂਕਿ ਲੰਬੇ ਸਮੇਂ ਤੋਂ ਉਹ ਭ੍ਰਿਸ਼ਟਾਚਾਰ ਦੇ ਵਿੱਚ ਗਲਤਾਨ ਸੀਗੇ।
ਹੂੰ ਬਿਲਕੁਲ ਜੀ ਜੀ
ਪਰ ਸਰਕਾਰ ਨੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਉਲਟ ਕੰਮ ਸ਼ੁਰੂ ਕਰਤਾ। ਜੇ ਅਗਰ ਪੱਤਰਕਾਰਾਂ ਨੇ ਭ੍ਰਿਸ਼ਟਾਚਾਰ ਖਤਮ ਕਰਨ ਦੀ ਕਰਾਉਣ ਵਾਸਤੇ ਉਹਨਾਂ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਕਾਰਵਾਈਆਂ, ਇਹ ਕੋਈ ਆਪਣੇ ਬਾਘੇ ਪੁਰਾਣੇ ਦੀ ਗੱਲ ਨਹੀਂ ਮੈਂ ਕਰਦਾ ਗਾ ਇਕੱਲੀ, ਹੋਰ ਵੀ ਬਹੁਤ ਥਾਵਾਂ ਦੇ ਉੱਤੇ ਜਦੋਂ ਭ੍ਰਿਸ਼ਟਾਚਾਰ ਨੂੰ ਨੰਗਾ ਕਰਨ ਵਾਸਤੇ ਕੋਸ਼ਿਸ਼ ਕੀਤੀ ਪੱਤਰਕਾਰਾਂ ਵੱਲੋਂ ਤੇ ਉਹਨਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਗਏ, ਉਹਨਾਂ ਨੂੰ ਦਬਾ ਦਿੱਤਾ ਗਿਆ ਵੀ ਤੁਸੀਂ ਜਾ ਹੀ ਨਹੀਂ ਸਕਦੇ। ਇੱਥੋਂ ਤੱਕ ਵੀ ਤਹਿਸੀਲਾਂ ਦੇ ਜ਼ਿਲ੍ਹਿਆਂ ਦੇ ਜਿਹੜੇ ਡੀਸੀ ਦਫ਼ਤਰ ਸੀ ਉੱਥੋਂ ਤੱਕ ਇਹ ਇਹ ਇੱਥੋਂ ਤੱਕ ਕਹਿ ਦਿੱਤਾ ਗਿਆ, ਲਿਖ ਕੇ ਦੇ ਦਿੱਤਾ ਗਿਆ ਵੀ ਕੋਈ ਬੰਦਾ ਜਾ ਕੇ ਅੰਦਰ ਵੀਡੀਓ ਬਣਾ ਹੀ ਨਹੀਂ ਸਕਦਾ, ਉਹ ਭਾਵੇਂ ਹਾਂ
ਬਿਲਕੁਲ ਜੀ। ਮੋਗਾ ਦੇ ਵਿੱਚ ਮੋਗਾ ਦੇ ਵਿੱਚ ਤੁਹਾਨੂੰ ਯਾਦ ਕਰਾ ਦਈਏ ਵੀ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਪੱਤਰਕਾਰ ਵੱਲੋਂ ਕੈਮਰਾ ਚਲਾਉਣ ਤੇ ਫੋਟੋਗ੍ਰਾਫੀ ਕਰਨ ਤੇ ਪੂਰੀ ਪਾਬੰਦੀ ਲਾ ਦਿੱਤੀ ਜੀ।
ਪਾਬੰਦੀ ਹੈ। ਫਿਰ ਤੁਸੀਂ ਜਿਹੜਾ ਪੱਤਰਕਾਰ ਦਾ ਅਧਿਕਾਰ ਤਾਂ ਪਹਿਲਾਂ ਹੀ ਖੋਹ ਲਿਆ ਇਹਨਾਂ ਨੇ, ਕਿਉਂਕਿ ਜਿਹੜੇ ਸੋਸ਼ਲ ਮੀਡੀਆ ਦੇ ਥਰੂ ਇਹ ਸਰਕਾਰ ਆਈ ਸੀਗੀ ਉਹਨਾਂ ਨੂੰ ਪਿੱਛੇ ਧੱਕ ਦਿੱਤਾ ਗਿਆ।
ਜੀ
ਆਪਣੇ ਹਿਸਾਬ ਨਾਲ ਪਤਾ ਨਹੀਂ ਕੀ ਕੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਚੀਜ਼ਾਂ ਨੂੰ ਵੀ ਖਤਮ ਕਰ ਦਿੱਤਾ। ਜਦੋਂ ਤੁਸੀਂ ਕਿਸੇ ਦਫ਼ਤਰ ਜਾ ਕੇ ਵੀਡੀਓ ਬਣਾ ਹੀ ਨਹੀਂ ਸਕਦੇ, ਉਹ ਭਾਵੇਂ ਕੋਈ ਪੱਤਰਕਾਰ ਹੋਵੇ, ਭਾਵੇਂ ਕੋਈ ਆਮ ਬੰਦਾ ਹੋਵੇ, ਭਾਵੇਂ ਕੋਈ ਆਪਦਾ ਕੋਈ ਕੰਮ ਕਰਾਉਣ ਵਾਲਾ ਬੰਦਾ ਗਿਆ ਹੋਵੇ, ਉਹਨੂੰ ਕੋਈ ਮੌਕਾ ਨਹੀਂ ਮਿਲਣਾ। ਉਹਨੂੰ ਭ੍ਰਿਸ਼ਟਾਚਾਰੀ ਨੂੰ ਕਿਵੇਂ ਫੜੋਗੇ ਤੁਸੀਂ? ਤੇ ਇਹ ਇਹ ਜਦੋਂ ਇਹ ਕੋਸ਼ਿਸ਼ ਕੀਤੀ ਗਈ, ਉਦੋਂ ਬਾਅਦ ਚ ਪੱਤਰਕਾਰਾਂ ਨੂੰ ਤਾਂ ਖਾਸ ਖਾਸ ਕਰਕੇ ਦਬਾਅ ਹੀ ਦਿੱਤਾ ਨਾ, ਤੋਂ ਪਰਚੇ ਕਰਤੇ ਵੀ ਤੁਸੀਂ ਤਾਂ ਜਾ ਹੀ ਨਹੀਂ ਸਕਦੇ। ਹੁਣ ਵੀ ਉਹ ਲਿਖਤਾਂ ਕਿਤੇ ਕਿਤੇ ਪਈਆਂ ਆਈਆਂ, ਤਹਿਸੀਲਾਂ 'ਚ ਵੀ ਪਈਆਂ, ਪੱਤਰਕਾਰ ਵੀ ਕਹਿੰਦਾ ਵੀ ਠੀਕ ਹੈ। ਲੋਕ ਜਦੋਂ ਗੱਲ ਕਰਦੇ ਆ ਵੀ ਭ੍ਰਿਸ਼ਟਾਚਾਰ ਸਾਡੇ ਨਾਲ ਹੋ ਰਿਹਾ, ਵੀ ਸਾਡੇ ਕੋਲ ਫਲਾਨਾ ਤਹਿਸੀਲਦਾਰ ਇੰਨੇ ਪੈਸੇ ਲੈ ਗਿਆ ਜੀ, ਫਲਾਨਾ ਆਹ ਸਾਡੇ ਕੋਲ ਇੰਨੇ ਪੈਸੇ ਲੈ ਗਿਆ, ਉਹ ਪੱਤਰਕਾਰ ਕੋਲ ਜਾ ਕੇ ਉਹਦਾ ਰੋਣਾ ਰੋਂਦਾ, ਜਾਂ ਉਹ ਕਿਸੇ ਹੋਰ ਡਿਪਾਰਟਮੈਂਟ ਦੀ ਗੱਲ ਹੋਵੇ ਤੇ ਪੱਤਰਕਾਰ ਚੱਲਦਾ, ਉਹ ਕਹਿੰਦਾ ਯਾਰ ਜੇ ਮੈਂ ਉੱਥੇ ਗਿਆ ਜਾਂ ਮੈਂ ਕੋਈ ਸਟੈਂਗ ਕੀਤਾ ਜਾਂ ਮੈਂ ਵੀਡੀਓ ਬਣਾਈ ਜਾਂ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਇਸ ਵਿੱਚ, ਜਾ ਕੇ ਮੇਰੇ ਤੇ ਪਰਚਾ ਹੋ ਜਾਊਗਾ ਵੀ ਮੈਂ ਤੁਹਾਡਾ ਕੀ ਕਰੂੰਗਾ, ਕਿਉਂਕਿ ਅਧਿਕਾਰ ਤਾਂ ਖੋਹ ਹੀ ਲਏ।
ਬਿਲਕੁਲ ਜੀ, ਬਿਲਕੁਲ
ਇਸ ਟਾਈਮ ਜੇ ਅਗਰ ਪ੍ਰੈਸ ਦੀ ਗੱਲ ਕਰੀਏ, ਪ੍ਰੈਸ ਦੇ ਅਧਿਕਾਰ ਖੋਹ ਲਏ, ਕਿੰਨੇ ਚੈਨਲ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਪਰ ਚਲੋ ਉਹ ਚੱਲੀ ਜਾਂਦਾ। ਸੋਸ਼ਲ ਮੀਡੀਆ ਤਾਂ ਲਗਾਤਾਰ ਲੱਗਿਆ ਹੀ ਪਿਆ ਨਾ ਵੀ ਉਹ ਕਹਿੰਦੇ ਵੀ ਜਿੱਥੇ ਗਲਤ ਹੋ ਰਿਹਾ ਉਹ ਦੱਸਣ ਦੀ ਕੋਸ਼ਿਸ਼ ਕਰ। ਪਰ ਜਿਹੜਾ ਡਰਾਮਾ ਹਰ ਵਾਰ ਸਰਕਾਰ ਕਰਦੀ ਹੈ, ਕੋਈ ਨਾ ਕੋਈ ਨਵੀਂ ਚੀਜ਼ ਛੱਡ ਦਿੰਦੀ ਹੈ। ਹੁਣ ਕਹਿੰਦਾ ਜੀ ਅਖੇ ਤੁਸੀਂ ਸੀਸੀਟੀਵੀ ਕੈਮਰੇ ਲਵਾ ਦਿਓ ਵੀ ਸਾਰੀਆਂ ਤਹਿਸੀਲਾਂ 'ਚ ਸੀਸੀਟੀਵੀ ਕੈਮਰੇ ਲੱਗਣਗੇ, ਜ਼ਿਲ੍ਹਾ ਲੈਵਲ ਤੇ ਲੱਗਣਗੇ, ਉਹਨਾਂ ਨੂੰ ਡੀਸੀ ਦੇਖਿਆ ਕਰੂਗਾ ਜੀ ਤੇ ਕਿੱਥੇ ਭ੍ਰਿਸ਼ਟਾਚਾਰ ਹੋਇਆ। ਵੀ ਪੁੱਛਣ ਵਾਲਾ ਹੋਵੇ, ਜਿਹਨੇ ਭ੍ਰਿਸ਼ਟਾਚਾਰ ਕਰਨਾ ਉਹ ਦਫ਼ਤਰ 'ਚ ਬੈਠ ਕੇ ਕਰੂਗਾ।
ਬਿਲ ਬਿਲ ਬਿਲਕੁਲ ਜੀ, ਬਿਲਕੁਲ। ਉਹ ਕੈਮਰੇ ਦੇ ਸਾਹਮਣੇ ਕੋਈ ਭ੍ਰਿਸ਼ਟਾਚਾਰ ਨਹੀਂ। ਬਰਾੜ ਸਾਹਿਬ, ਜਿਹੜੀ ਹੈਗੀ ਆ ਇਹ ਜਿਹੜੇ ਆਪਣਾ ਸੀਸੀਟੀਵੀ ਕੈਮਰਾ ਲਿਆਉਣ ਦੀ ਸਰਕਾਰ ਵੱਲੋਂ ਜਾਂ ਜਿਹੜਾ ਹੈਗਾ ਨੰਬਰ ਜਿਹੜੇ ਹੈਗੇ ਆ ਟੋਲ ਫ੍ਰੀ ਨੰਬਰ ਦਿੱਤੇ ਗਏ ਸੀ, ਜਿਨ੍ਹਾਂ ਤੇ ਤੁਸੀਂ ਵੀਡੀਓ ਭੇਜ ਕੇ ਜਾਂ ਕੋਈ ਜਿਹੜੀ ਹੈ ਇੱਕ ਫੋਟੋ ਭੇਜ ਕੇ ਭ੍ਰਿਸ਼ਟਾਚਾਰ ਦੀ ਸਹਿਯੋਗ ਕਰਨ ਦੀ ਅਪੀਲ ਕੀਤੀ। ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਚੰਗਾ ਸੀ, ਸ਼ਲਾਘਾਯੋਗ ਸੀ, ਇਹ 'ਚ ਕੋਈ ਮਸਲਾ ਨਹੀਂ ਸੀ। ਪਰੰਤੂ ਭ੍ਰਿਸ਼ਟਾਚਾਰ ਪਿਛਲੇ ਸੱਤਰ ਸਾਲਾਂ ਤੋਂ ਲੋਕਾਂ ਦੇ ਜ਼ਿਹਨ ਦੇ ਵਿੱਚ ਕਰ ਚੁੱ ਕਰ ਚੁੱਕਾ। ਪੈਸੇ ਬਣਦੇ ਆ, ਸਰਕਾਰ ਦੇ ਨੁਮਾਇੰਦੇ ਵੱਡੇ ਮੋਟੀ ਰਕਮ ਜਿਹੜੀ ਹੈਗੀ ਆ ਕਮਾਈ ਕਰਦੇ ਆ ਤੇ ਬਹੁਤ ਸਾਰੇ ਕੇਸ ਜਿਹੜੇ ਹੈਗੇ ਆ ਸਾਡੇ ਹਲਕਾ ਵਿਧਾਇਕ ਦੇ ਧਿਆਨ ਦੇ ਵਿੱਚ ਵੀ ਆਏ ਸੀ। ਪਰੰਤੂ ਫੇਰ ਕੀ ਆ, ਲੋਕ ਪੈਸੇ ਦੇ ਕੇ ਕੰਮ ਕਰਾਉਂਦੇ ਆ ਜਿਹੜੇ, ਉਹ ਮੁੜ ਕੇ ਕੈਮਰੇ ਸਾਹਮਣੇ ਜਾਂ ਸ਼ਿਕਾਇਤ ਕਰਨ ਨੂੰ ਤਿਆਰ ਨਹੀਂ। ਪਰੰਤੂ ਇੱਥੇ ਕੀ ਆ, ਹੁਣ ਆਪਾਂ ਸੀਸੀਟੀਵੀ ਦੀ ਗੱਲ ਕਰਦੇ ਸੀ, ਜਿਵੇਂ ਤੁਸੀਂ ਆਖਿਆ ਕੈਮਰੇ ਸਾਹਮਣੇ ਕੋਈ ਪੈਸੇ ਨਹੀਂ, ਪਰੰਤੂ ਉਹ ਸਾਧਨ ਹੋਰ ਤਰ੍ਹਾਂ ਦੇ ਵੀ ਅਖਤਿਆਰ ਕਰ ਲੈਂਦੇ ਆ ਨਾ।
ਬਿਲਕੁਲ, ਉਹ ਮੈਂ ਤੁਹਾਨੂੰ ਮੈਂ ਉਹੀ ਗੱਲ ਕਰਦਾ ਪਿਆ ਨਾ, ਜਿਹੜਾ ਭ੍ਰਿਸ਼ਟਾਚਾਰ ਹੁੰਦਾ ਨਾ, ਉਹਦਾ ਭ੍ਰਿਸ਼ਟਾਚਾਰ ਕਰਨ ਵਾਲਿਆਂ ਦਾ ਤਰੀਕਾ ਹੀ ਵੱਖਰਾ।
ਹੂੰ ਹੂੰ
ਉਹਨਾਂ ਨੂੰ ਕਿਸੇ ਨੂੰ ਅੰਦਰ ਜਾਣ ਦੀ ਜ਼ਰੂਰਤ ਨਹੀਂ, ਉਹ ਤਾਂ ਸਾਰਾ ਕੁਝ ਬਾਹਰ ਬਾਹਰ ਹੀ ਹੋ ਜਾਂਦਾ।
ਜੀ
ਠੀਕ ਹੈ, ਬੰਦੇ ਇਹੋ ਜਿਹੇ ਕੰਮ ਕਰਦੇ ਪਏ ਆ ਵੀ ਜਦੋਂ ਤੁਸੀਂ ਗੇਟ ਤੋਂ ਬਾਹਰ ਬਾਹਰ ਹੀ ਹੋ ਜਾਂਦਾ ਵੀ ਉਹ ਸਾਰਾ ਕੰਮ ਉੱਥੇ ਸੈੱਟ ਕਰ ਲੈਂਦੇ ਆ ਤੇ ਉਹੋ ਜਿਹੇ ਤਰੀਕੇ ਨਾਲ ਉਹ ਮੈਸੇਜ ਵੀ ਲਾਏ ਜਾਂਦੇ ਹੈਗੇ ਆ।
ਬਿਲਕੁਲ।
ਫੇਰ ਦੂਜੀ ਗੱਲ ਆ, ਜਦੋਂ ਚਲੋ ਆਪਾਂ ਜੇ ਹਲਕਾ ਵਿਧਾਇਕ ਬਾਘਾ ਪੁਰਾਣਾ ਦੀ ਗੱਲ ਕਰੀਏ, ਹਲਕਾ ਵਿਧਾਇਕ ਨੇ ਬਹੁਤ ਵਾਰ ਕਿਹਾ ਵੀ ਤੁਸੀਂ ਮੈਨੂੰ ਦੱਸੋ ਜੀ ਕੌਣ ਬੰਦਾ ਭ੍ਰਿਸ਼ਟਾਚਾਰ ਕਰਦਾ ਹਨ, ਪਰ ਕੁਝ ਲੋਕ ਸੋਸ਼ਲ ਮੀਡੀਆ ਤੇ ਬੋਲੇ ਵੀ।
ਦੱਸੋ, ਬਿਲਕੁਲ ਦੱਸੋ। ਹਾਂ। ਹੂੰ
ਫਿਰ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਦਿਓ ਜਾਂ ਤੁਹਾਡੇ ਨਾਲ ਕੀ ਕੀ ਭ੍ਰਿਸ਼ਟਾਚਾਰ ਹੋਇਆ, ਤੁਸੀਂ ਉਹ ਚੀਜ਼ਾਂ ਤੋਂ ਵੀ ਉਹ ਬੰਦੇ ਡਿਨਾਈ ਹੋ ਗਏ, ਕਿਉਂ ਹੋ ਗਏ ਪਤਾ ਨਹੀਂ, ਰੱਬ ਜਾਣਦਾ ਵੀ ਉਹਨਾਂ ਦੇ ਕੀ ਕਿਹੜਾ ਡਰ ਸੀਗਾ। ਡਰ ਤਾਂ ਹੈਗਾ ਹੀ ਆ, ਕੁਦਰਤੀ ਤੌਰ ਤੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈਗੀ ਆ। ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਹੁਣ ਵਿਜੀਲੈਂਸ ਵਿਜੀਲੈਂਸ ਲਗਾਤਾਰ ਬਹੁਤ ਬੰਦਿਆਂ ਨੂੰ ਫੜ ਰਹੀ ਆ। ਜਿਵੇਂ ਤੁਸੀਂ ਰੈਵਨਿਊ ਡਿਪਾਰਟਮੈਂਟ ਵਾਲੇ ਹੈਗੇ ਆ, ਪਟਵਾਰੀ ਹੋਣ, ਕਾਨੂੰਗੋ ਹੋਣ, ਤਹਿਸੀਲਦਾਰ ਹੋਣ, ਉਹਨਾਂ ਨੂੰ ਫੜਿਆ ਵੀ ਜਾ ਰਿਹਾ, ਰੰਗੇ ਹੱਥੀਂ ਫੜਿਆ ਜਾ ਰਿਹਾ ਹਨਾ।
ਰੰਗੇ ਹੱਥੀਂ। ਜੀ
ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਜਦੋਂ ਕਿਸੇ ਵੀ ਤਹਿਸੀਲ ਦੇ ਵਿੱਚ ਤੁਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਹੈਗਾ ਤਾਂ ਉੱਥੇ ਤੁਹਾਨੂੰ ਸਟ੍ਰੈਟਜੀ ਹੋਰ ਅਪਣਾਉਣੀ ਪਊਗੀ। ਆਹ ਸੀਸੀਟੀਵੀ ਕੈਮਰਾ ਦੀ ਐਵੇਂ ਡਰਾਮੇਬਾਜ਼ੀ ਕਰਨੀ, ਤੁਸੀਂ ਕਹਿ ਦੇਣਾ ਵੀ ਭ੍ਰਿਸ਼ਟਾਚਾਰ ਖਤਮ ਹੋਊਗਾ, ਨਹੀਂ, ਭ੍ਰਿਸ਼ਟਾਚਾਰ ਇਹਦੇ ਨਾਲ ਖਤਮ ਨਹੀਂ ਹੋਣਾ। ਸੀਸੀਟੀਵੀ ਤੋਂ ਕੈਮਰੇ ਤੋਂ ਅਗਰ ਤੁਸੀਂ ਕੰਮ ਲੈਣਾ ਤਾਂ ਤੁਸੀਂ ਉਹਨਾਂ ਦੇ ਲਾਓ ਜ਼ਰੂਰ, ਤੁਹਾਡੇ ਆਨਲਾਈਨ ਚੱਲਣੇ ਚਾਹੀਦੇ ਆ।
ਬਿਲਕੁਲ ਬਿਲਕੁਲ। ਉਹਨਾਂ ਦੇ ਬਤੌਰ ਡਿਊਟੀ ਨਿਗਰਾਨ ਕੈਮਰੇ ਹੋਣ, ਜਿਹੜਾ ਡਿਸਟ੍ਰਿਕਟ ਵਾਈਜ਼ ਤੇ ਜਿਹੜਾ ਹੈਗਾ ਸੈਕਟਰ ਵਾਈਜ਼, ਮਤਲਬ ਜਿਹੜੀ ਹੈਗੀ ਚੰਡੀਗੜ੍ਹ ਤੋਂ ਰਾਜਧਾਨੀ ਦੇ ਵਿੱਚ ਉਹਦਾ ਮੋਨੀਟਰਿੰਗ ਹੋਵੇ ਤੇ ਜ਼ਿਲ੍ਹਾ ਪੱਧਰ ਤੇ ਜਿਹੜੀ ਉਹਦੀ ਮੋਨੀਟਰਿੰਗ ਹੋਵੇ।
ਹਾਂ ਹੂੰ ਹਾਂ
ਨਾਲੇ ਜਦੋਂ ਆਪਾਂ ਆਫ the camera ਗੱਲ ਕਰਦੇ ਬਰਾੜ ਸਾਹਿਬ, ਇੱਕ ਬਹੁਤ ਵਧੀਆ ਸੁਝਾਅ ਲੱਗਿਆ ਤੁਹਾਡਾ ਜਿਹੜਾ ਤੁਸੀਂ ਆਪਾਂ ਸਾਂਝਾ ਕਰਾਂਗੇ ਦਰਸ਼ਕਾਂ ਦੇ ਨਾਲ, ਤੇ ਸਰਕਾਰ ਵੀ ਇਸ ਗੱਲ ਤੇ ਧਿਆਨ ਦੇਵੇ ਜੇ ਪ੍ਰਾਈਵੇਟ ਸੈਕਟਰ ਤੇ ਹਮ ਜਿਹੜੀਆਂ ਹੈਗਾ ਸਕੈਨਿੰਗ ਮਸ਼ੀਨਾਂ ਹੁੰਦੀਆਂ, ਤੁਹਾਡੀ ਹਾਜ਼ਰੀ ਇੰਨੇ ਤੋਂ ਇੰਨੇ ਵਜੇ ਤੱਕ, ਇੰਨੇ ਤੋਂ ਤੁਸੀਂ ਜਿਹੜੀ ਆਫ ਕਰਨਾ ਜਾਂ ਜਿਸ ਤਰ੍ਹਾਂ ਦਾ ਵੀ ਮਾਮਲਾ ਹੈਗਾ, ਤੇ ਤੁਹਾਡੇ ਉਹ ਵੀ ਜਿਹੜਾ ਪ੍ਰਣਾਲੀ ਅਖਤਿਆਰ ਕਰ ਸਕਦੀ ਹੈ ਸਰਕਾਰ।
ਹੂੰ ਹੂੰ ਬਿਲਕੁਲ ਕਰਨੀ ਚਾਹੀਦੀ ਹੈ ਉਹ, ਕਿਉਂਕਿ ਸਰਕਾਰ ਨੂੰ ਤਾਂ ਬਹੁਤ ਜ਼ਰੂਰੀ ਹੈ।
ਜੀ
ਜਦੋਂ ਪ੍ਰਾਈਵੇਟ ਅਦਾਰਾ ਕੋਈ ਵੀ ਆਪਦੀ ਫੈਕਟਰੀ ਜਾਂ ਕੋਈ ਤੁਸੀਂ ਉਹ ਕੰਪਨੀ ਚਲਾ ਰਿਹਾ ਹੁੰਦਾ, ਜਦੋਂ ਉਹਨਾਂ ਦੇ ਜਿਹੜੇ EMPLOYEE ਜਾਂਦੇ ਆ ਬਗੈਰਤਾ ਜਾ ਕੇ ਆਪਦੇ ਉਹ ਫਿੰਗਰ ਲੈਂਦੇ ਹੈਗੇ ਆ ਤੇ ਉਹਨਾਂ ਦੀ ਜਾਣ ਦੀ ਹਾਜ਼ਰੀ, ਵਾਪਸੀ ਦੀ ਹਾਜ਼ਰੀ, ਲੰਚ ਟਾਈਮ ਦੀ ਹਾਜ਼ਰੀ ਸਾਰੀ ਉਹ 'ਚ ਨੋਟ ਹੁੰਦੀ ਆ।
ਜੀ ਬਿਲਕੁਲ ਜੀ।
ਤੁਸੀਂ ਦੂਰ ਨਾ ਜਾਓ, ਮੋਗਾ ਨੈਸਲੇ ਡੇਅਰੀ ਆ, ਉੱਥੇ ਵੀ ਇਹ ਸਿਸਟਮ ਹੈ, ਬੜਾ ਤਗੜਾ ਸਿਸਟਮ ਹੈ।
ਹੂੰ ਬਿਲਕੁਲ ਬਿਲਕੁਲ।
ਇਹ ਅੱਜ ਦਾ ਨਹੀਂ, ਬੜਾ ਪੁਰਾਣਾ। ਉਹਨਾਂ ਦੇ ਤਾਂ ਉਦੋਂ ਕਾਰਡ ਵਗੈਰਾ ਹੁੰਦੇ ਸੀ, ਪੰਚ ਹੁੰਦੇ ਸੀ, ਜਦੋਂ ਅੰਦਰ ਗਿਆ ਬੰਦਾ ਉਹਦਾ ਕਾਰਡ ਪੰਚ, ਉਹਦਾ ਟਾਈਮਿੰਗ ਸਾਰਾ ਕੁਝ ਉੱਤੇ ਆ ਜਾਂਦਾ। ਹੁਣ ਤਾਂ ਸਿਸਟਮ ਹੋਰ ਵੀ ਡਿਜੀਟਲ ਆ ਗਿਆ।
ਹੂੰ
ਸਰਕਾਰ ਕੈਮਰੇ ਲਾਵੇ, ਕੈਮਰੇ ਲੱਗਣੇ ਵੀ ਚਾਹੀਦੇ ਆ। ਕੀ ਜਿਹੜੇ ਉੱਥੋਂ ਦੇ ਅਧਿਕਾਰੀ ਆ, ਕਰਮਚਾਰੀ ਆ, ਆਪਣੀਆਂ ਆਪਣੀਆਂ ਸੀਟਾਂ ਤੇ ਪ੍ਰੋਪਰ ਬੈਠੇ ਆ, ਜਿਹੜੇ ਲੋਕ ਆ ਰਹੇ ਆ ਉਹਨਾਂ ਨੂੰ ਖੱਜਲ ਖੁਆਰੀ ਤਾਂ ਨਹੀਂ ਹੋ ਰਹੀ, ਉਹਨਾਂ ਦਾ ਪ੍ਰੋਪਰ ਕੰਮ ਹੋ ਰਿਹਾ।
ਬੈਠੇ ਕਿ ਨਹੀਂ ਬੈਠੇ? ਬਿਲਕੁਲ। ਹੂੰ
ਹਾਂ, ਭ੍ਰਿਸ਼ਟਾਚਾਰ ਇਹਨਾਂ ਨਾਲ ਖਤਮ ਨਹੀਂ ਹੋਣਾ। ਜੇ ਕਹਿ ਦੇਣਗੇ ਭ੍ਰਿਸ਼ਟਾਚਾਰ ਖਤਮ ਨਹੀਂ, ਇਹ ਤਾਂ ਨਾਮ ਦੀਆਂ ਗੱਲਾਂ ਹੈ। ਹਾਂ ਦੇਖੋ, ਤੁਸੀਂ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਵੇਖੋ, ਅਸੀਂ ਨਹੀਂ ਕਹਿੰਦੇ ਵੀ ਕੋਈ ਕਰਮਚਾਰੀ ਕੰਮ ਨਹੀਂ ਕਰਦਾ ਗਾ, ਅਸੀਂ ਕਹਿੰਦੇ ਕਰਦੇ ਆ, ਪਰ ਉਹਨਾਂ ਦੀ ਟਾਈਮਿੰਗ ਫਿਕਸ ਹੋ ਜੂਗੀ।
ਹੂੰ
ਠੀਕ ਹੈ, ਜੇ ਅਗਰ ਨੌ ਵਜੇ ਤੋਂ ਲੈ ਕੇ ਹਾਂ
ਬਿਲਕੁਲ, ਉਹਨਾਂ ਦੀ ਜਿਹੜੀ ਹਾਜ਼ਰੀ ਉਹਨਾਂ ਦੀ ਯਕੀਨੀ ਹੋ ਜੂਗੀ, ਸੀਟ ਤੇ ਬੈਠੇ ਕਿੰਨਾ ਕੁ ਖੱਜਲ ਖੁਆਰ, ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਆ ਉਹ ਜਿਹੜੇ ਹੈਗੇ ਸਮੱਸਿਆਵਾਂ ਦਾ ਹੱਲ ਕਰਵਾਉਣ ਆਏ ਲੋਕਾਂ ਦਾ ਜਾਂ ਕੋਈ ਕਾਗਜ਼ੀ ਦਫ਼ਤਰੀ ਕੰਮ ਕਰਵਾਉਣ ਆਏ ਲੋਕਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਆ, ਉਹ ਸਾਰੀਆਂ ਸਰਕਾਰ ਦੇ ਧਿਆਨ ਚ ਆਉਣਗੇ।
ਹਾਂ ਉਹ ਚੀਜ਼ਾਂ ਨੋਟ ਹੁੰਦੀਆਂ ਨੇ। ਉਹ ਜਿਹੜੇ ਕਰਮਚਾਰੀ ਅਧਿਕਾਰੀ ਹੋਣਗੇ ਉਹ ਬਗੈਰਤਾ ਜਿਹੜੇ ਲੋਕਾਂ ਦੇ ਨਾਲ ਉਹ ਟਾਈਮ ਟੂ ਟਾਈਮ ਮਿਲਣਗੇ।
ਹੂੰ
ਕਿਸੇ ਵੀ ਕਰਮਚਾਰੀ ਅਧਿਕਾਰੀ ਨੂੰ ਇਹ ਮੌਕਾ ਨਹੀਂ ਮਿਲੂਗਾ ਵੀ ਜਾ ਕੇ ਆਪਣੇ ਵਰਗੇ ਜਾ ਕੇ ਲੋਕ ਉਹਦੇ ਦੋ ਘੰਟੇ ਜਾਂ ਘੰਟਾ ਜਾ ਕੇ ਵਿਹਲਾ ਬੈਠ ਕੇ ਉਹਨਾਂ ਨਾਲ ਗੱਲਾਂ ਮਾਰ ਕੇ ਮੁੜਿਆ, ਕਿਉਂਕਿ ਉਹ ਲਗਾਤਾਰ ਰਿਕਾਰਡ ਹੋਊਗਾ, ਡੀਸੀ ਸਾਹਿਬ ਉਹਨੂੰ ਚੈੱਕ ਕਰਨਗੇ ਵਾਕਈ ਵੀ ਸਾਡੀ ਤਹਿਸੀਲ ਦੇ ਵਿੱਚ ਕੰਮ ਸਹੀ ਹੋ ਰਿਹਾ, ਲੋਕਾਂ ਨੂੰ ਆਇਆਂ ਨੂੰ ਅਟੈਂਡ ਕੀਤਾ ਜਾ ਰਿਹਾ, ਉਹਨਾਂ ਦੇ ਸਮੇਂ ਸਿਰ ਕੰਮ ਹੋ ਰਹੇ ਆ ਜਾਂ ਨਹੀਂ ਹੋ ਰਹੇ।
ਜੀ
ਠੀਕ ਆ, ਤਹਿਸੀਲਦਾਰ ਵੀ ਦੇਖ ਸਕਦਾ, ਸੌਰੀ ਐਸਡੀਐਮ ਵੀ ਦੇਖ ਸਕਦਾ ਵੀ ਉਹਨਾਂ ਦੀ ਤਹਿਸੀਲ ਦੇ ਵਿੱਚ ਕੀ ਹੋ ਰਿਹਾ।
ਜੀ ਜੀ ਬਿਲਕੁਲ।
ਇਹ ਚੀਜ਼ਾਂ ਵਾਸਤੇ ਕੈਮਰੇ ਹੋਣੇ ਬਹੁਤ ਜ਼ਰੂਰੀ ਆ। ਦੂਜੀ ਹੈ ਜੀ ਉਹ ਪੰਜ ਤੁਸੀਂ ਕਹਿੰਦੇ ਹੈਗੇ ਫਿੰਗਰਪ੍ਰਿੰਟ ਵਾਲੀ ਮਸ਼ੀਨਾਂ, ਉਹ ਵੀ ਲੱਗਣੀਆਂ ਬਹੁਤ ਜ਼ਰੂਰੀ ਹੈ। ਸਰਕਾਰ ਇਸ ਸੁਝਾਅ ਨੂੰ ਜੇ ਅਗਰ ਪਤਾ ਨਹੀਂ ਹੁਣ ਪਤਾ ਹੀ ਚਲੋ ਹੋਊਗਾ ਇਹਨਾਂ ਨੂੰ।
ਹਾਂ, ਜੇ ਜੇਕਰ ਜਿਹੜਾ ਹੈਗਾ ਭ੍ਰਿਸ਼ਟਾਚਾਰ ਨੂੰ ਸੱਚਮੁੱਚ ਜਿਹੜਾ ਸਰਕਾਰ ਖਤਮ ਕਰਨਾ ਚਾਹੁੰਦੀ ਹੈ ਜਾਂ ਰੋਕਣਾ ਚਾਹੁੰਦੀ ਆ, ਤਾਂ ਇਹਦੇ ਕੈਮਰਿਆਂ ਦੇ ਨਾਲ ਨਾਲ ਹੋਰ ਤਰ੍ਹਾਂ ਦੀਆਂ ਜਿਹੜੀਆਂ ਵਿਉਂਤਬੰਦੀਆਂ ਜ਼ਰੂਰੀ ਆ। ਪਰੰਤੂ ਜਿਹੜਾ ਉਹਨਾਂ ਦਾ ਉਪਰਾਲਾ ਸੀ ਸ਼ਲਾਘਾਯੋਗ ਸੀ। ਕਿਵੇਂ ਇਹ ਕਾਰਗਰ ਨਹੀਂ ਹੋਇਆ, ਇਹਦੇ ਤੇ ਅਮਲ ਕਿਉਂ ਨਹੀਂ ਹੋਇਆ, ਇਹਦਾ ਵੀ ਨਿਰੀਖਣ ਕਰਨ ਦੀ ਜ਼ਰੂਰਤ।
ਬਿਲਕੁਲ ਬਿਲਕੁਲ। ਬਾਕੀ ਚਲੋ ਅਸੀਂ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਖਤਮ ਹੋਵੇ, ਪਰ ਜਿਹੜੇ ਭ੍ਰਿਸ਼ਟਾਚਾਰ ਕਰਵਾ ਰਹੇ ਆ ਉਹਨਾਂ ਦੀ ਵੀ ਨਜ਼ਰਸਾਨੀ ਹੋਣੀ ਚਾਹੀਦੀ ਹੈ ਕਿਉਂ ਕਰਵਾ ਰਹੇ ਆ, ਕਿਉਂਕਿ ਇਕੱਲਾ ਤੁਸੀਂ ਕਿਸੇ ਮੁਲਾਜ਼ਮ ਨੂੰ ਮਾੜਾ ਕਹਿ ਦਿਓ ਵੀ ਇਹਨੇ ਭ੍ਰਿਸ਼ਟਾਚਾਰ ਕੀਤਾ, ਜਿਹੜਾ ਕਰਵਾ ਰਿਹਾ ਦੋਸ਼ੀ ਉਹ ਵੀ ਓਨਾ ਹੀ ਹੈ, ਉਹ ਕਿਉਂ ਕਰਵਾ ਰਿਹਾ, ਵੀ ਕਿਹੜੇ ਕਾਰਨਾਂ ਕਰਕੇ, ਵੀ ਕੀ ਉਹਦੇ ਚ ਊਣਤਾਈ ਸੀਗੀ, ਕਿੱਥੇ ਉਹਦੇ ਚ ਘਾਟ ਸੀਗੀ, ਸਰਕਾਰ ਉਹ ਤੇ ਵੀ ਨਜ਼ਰਸਾਨੀ ਕਰੇ, ਉਹਨਾਂ ਨੂੰ ਵੀ ਕਟਹਿਰੇ 'ਚ ਖੜਾ ਕਰੇ ਜੇ ਅਗਰ ਕਰਵਾਉਣ ਵਾਲੇ ਹੈਗੇ ਆ ਤਾਂ।
ਬਿਲਕੁਲ ਜੀ, ਉਹ ਵੀ ਓਨਾ ਹੀ ਆ। ਬਿਲਕੁਲ ਜੀ। ਹੂੰ
ਤੇ ਕਰਨ ਵਾਲੇ ਤਾਂ ਕਰ ਲਿਆ, ਕਰਾਉਣ ਵਾਲਾ ਨਿਕਲ ਜਾਂਦਾ, ਠੀਕ ਹੈ। ਪਰ ਉਹ ਗੱਲ ਵਿੱਚੋਂ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਕਲਿਆਣ ਸਾਹਿਬ, ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦਾ ਜਿਹੜਾ ਕੰਮ ਆ ਤਹਿਸੀਲਾਂ ਦੇ ਵਿੱਚ ਵਧੀਆ ਹੋਣਾ ਚਾਹੀਦਾ, ਖਾਸ ਕਰਕੇ ਜੇ ਅਗਰ ਅਸੀਂ ਬਾਘੇ ਪੁਰਾਣੇ ਦੀ ਗੱਲ ਕਰੀਏ, ਬਾਘੇ ਪੁਰਾਣੇ ਦੇ ਵਿੱਚ ਚੱਲ ਬਹੁਤ ਕੁਛ ਰਿਹਾ। ਜੇ ਅਗਰ ਅੱਜ ਆਪਾਂ ਇਹ ਗੱਲ ਕਹਿ ਦਈਏ ਵੀ ਇੱਥੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈਗਾ, ਫਿਰ ਇੱਥੇ ਸਾਡੇ ਵਿਧਾਇਕ ਸਾਹਿਬ ਇਹ ਸੋਚਦਾ ਵੀ ਉਹ ਕਹਿਣ ਮੈਨੂੰ ਆ ਕੇ ਦੱਸੋ, ਕਿਉਂਕਿ ਅਸੀਂ ਤਾਂ ਸਿਰਫ ਚਰਚਾ ਕਰ ਸਕਦੇ ਹਾਂ।
ਹੂੰ ਬਿਲਕੁਲ
ਜਿਹੜੇ ਸਾਡੇ ਕੋਲ ਲੋਕ ਆ ਕੇ ਕਹਿੰਦੇ ਆਫਲਾਈਨ ਬੋਲਦੇ ਆ, ਪਰ ਉਹਦਾ ਕਾਰਨ ਹੈਗਾ ਵੀ ਜਿਹੜੇ ਵੀ ਬੋਲਦੇ ਆ ਉਹਨਾਂ 'ਚ ਵੀ ਨੁਕਸ ਹੁੰਦਾ।
ਬਿਲਕੁਲ ਜੀ, ਉਹ ਆਪਦੀ ਜ਼ਿੰਮੇਵਾਰੀ ਨੂੰ ਸਮਝਣ, ਰਿਸ਼ਵਤ ਨਾ ਦੇਣ।
ਹਾਂ
ਜੇਕਰ ਰਿਸ਼ਵਤ ਦੇਣ ਤੋਂ ਬਿਨਾਂ ਉਹਨਾਂ ਦਾ ਕੰਮ ਨਹੀਂ ਹੁੰਦਾ ਤਾਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਉਣ। ਉਹਨਾਂ ਨੇ ਸ਼ਰਤੀਆ ਕਿਹਾ ਵੀ ਜਿਹੜੀ ਸ਼ਿਕਾਇਤ ਆ ਤੁਹਾਡੀ ਮੇਰੇ ਕੋਲ ਲੈ ਕੇ ਉਹਨਾਂ ਦਾ ਹੱਲ ਕਰਾਉਣਾ ਮੇਰੀ ਜ਼ਿੰਮੇਵਾਰੀ ਆ, ਕਿਉਂਕਿ ਨੌਜਵਾਨ ਨੇ, ਇਮਾਨਦਾਰ ਨੇ ਤੇ ਕੰਮ ਕਰਨ 'ਚ ਦਿਲਚਸਪੀ ਰੱਖਦੇ ਨੇ। ਅੱਗੇ ਸਮਾਂ ਦੱਸੂਗਾ ਵੀ ਐਮਐਲਏ ਸਾਹਿਬ ਜਾਂ ਇਹ ਸਾਡੀ ਚਰਚਾ ਤੋਂ ਬਾਅਦ ਸਰਕਾਰ ਇਸ ਜਿਹੜਾ ਪ੍ਰੋਸੈਸ ਸੀ ਸੀਸੀਟੀਵੀ ਕੈਮਰਿਆਂ ਦਾ ਭ੍ਰਿਸ਼ਟਾਚਾਰ ਨੂੰ ਰੋਕਣ ਲਈ, ਇਹਦੇ ਤੇ ਮੁੜ ਕਿਵੇਂ ਵਿਚਾਰ ਕਰਦੀ ਹੈ ਤੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਕਿਹੜੀ ਪ੍ਰਣਾਲੀ ਦਾ ਅਖਤਿਆਰ ਕੀਤਾ ਜਾਂਦਾ।
ਬਿਲਕੁਲ
ਤੇ ਹੁਣ ਅਸੀਂ ਅਗਲੀ ਚਰਚਾ ਜਿਹੜੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਕਿਉਂਕਿ ਸਿਆਸਤ ਜਿਹੜੀ ਹੈਗੀ ਆ ਲੈ ਕੇ ਸਾਧਾਂ ਤੇ ਬਾਬਿਆਂ ਤੇ ਬਹੁਤ ਤਰੀਕੇ ਨਾਲ ਖੇਡੀ ਜਾਂਦੀ, ਕਿਉਂਕਿ ਵੋਟ ਬੈਂਕ ਡੇਰਿਆਂ ਨੂੰ ਸਮਝਿਆ ਜਾਂਦਾ। ਤੇ ਬਿਲਕੁਲ ਉਸੇ ਟਾਈਮ ਹੀ ਸੌਦਾ ਸਾਧ ਨੂੰ ਪੈਰੋਲ ਮਿਲਦੀ ਹੈ ਜਦੋਂ ਕਿਸੇ ਨਾ ਕਿਸੇ ਸੂਬੇ ਦੇ ਵਿੱਚ ਇਲੈਕਸ਼ਨ ਹੁੰਦਾ। ਤੇ ਆ ਵੀ ਹੁਣ ਬਾਰ-ਬਾਰ ਜਿਹੜਾ ਹੈਗਾ ਹੋਰ ਬਹੁਤ ਸਾਰੇ ਲੋਕ ਆ, ਕਾਨੂੰਨ ਦੀ ਜਦੋਂ ਗੱਲ ਕਰਦੇ ਆ ਵੀ ਸਾਰਿਆਂ ਲਈ ਜੇ ਇੱਕੋ ਦੇ ਅਧਿਕਾਰ ਲਈ ਵਰਤਿਆ ਜਾਂਦਾ ਤੇ ਫਿਰ ਦੂਸਰੇ ਜਿਹੜੇ ਸਿੱਖ ਜਗਤ ਦੇ ਵਿੱਚੋਂ ਲੋਕ ਬੰਦੀ ਸਿੰਘ ਨੇ ਜਾਂ ਐਨ ਐਸ ਏ ਲੱਗੀ ਆ ਜਿਨ੍ਹਾਂ ਲੋਕਾਂ ਤੇ, ਉਹਨਾਂ ਨੂੰ ਪੈਰੋਲ ਨਹੀਂ ਮਿਲਦੀ ਤੇ ਸੌਦਾ ਸਾਧ ਨੂੰ ਬਾਰ-ਬਾਰ ਕਿਉਂ ਜੀ?
ਬਿਲਕੁਲ ਬਿਲਕੁਲ। ਇਹ ਤੇ ਡੇਲੀ ਕਹਿੰਦੇ ਵੀ ਸਾਰੇ ਜਿਹੜੇ ਧਾਰਮਿਕ ਲੀਡਰ ਹੈਗੇ ਆ ਉਹ ਟਿੱਪਣੀਆਂ ਕਰਦੇ ਹੈਗੇ ਆ ਵੀ ਜਿਹੜਾ ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਆ। ਪਿੱਛੇ ਜੇ ਪਰੋਲ ਦਿੱਤੀ ਸੀਗੀ ਉਦੋਂ ਬਾਗਪਤ ਤੋਂ ਤੇ ਯੂਪੀ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ, ਉਦੋਂ ਹਰਿਆਣੇ ਦੇ ਵਿੱਚ ਚੋਣਾਂ ਸੀਗੀਆਂ, ਉਦੋਂ ਉਹਦੇ ਕੋਲੋਂ ਕੰਮ ਲਿਆ ਗਿਆ।
ਜੀ
ਹੁਣ ਦਿੱਲੀ ਦੇ ਵਿੱਚ ਚੋਣਾਂ, ਹੁਣ ਉਹਨਾਂ ਨੂੰ ਫੇਰ ਉਹਨਾਂ ਨੂੰ ਚੁੱਪ ਚਪੀਤੇ ਹੀ ਕੱਢਤਾ ਵੀ ਚੱਲ ਵੀ ਭਾ, ਹੁਣ ਉੱਥੇ ਉਹਨਾਂ ਨੂੰ ਸਿਰਸੇ ਭੇਜ ਦਿੱਤਾ ਗਿਆ।
ਜੀ ਬਿਲਕੁਲ
ਚਲੋ ਉਹ ਕੁਛ ਵੀ ਕਹਿਣ ਵੀ ਇਸ ਵਾਰ ਕੋਈ ਸੰਗਤ ਨਾ ਆਵੇ ਜਾਂ ਫਲਾਨਾ ਨਾ ਆਵੇ, ਇਹ ਨਹੀਂ ਹੋ ਸਕਦਾ ਗਾ, ਇਹ ਸਾਰਾ ਕੁਝ ਹੀ ਹੋਊਗਾ, ਸੰਗਤ ਵੀ ਉੱਥੇ ਜਾਈ ਬਣਨੀ ਆ। ਆਪ ਤੁਸੀਂ ਦੇਖ ਲਓ ਡੰਗ ਦੇ ਵਿੱਚ ਸੋਸ਼ਲ ਮੀਡੀਆ ਤੇ ਉਹਨਾਂ ਦੀ ਸੰਗਤ ਵੀ ਆ ਜਾਣੀ ਹੈ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਖਾਸ ਕਰਕੇ ਰਾਮ ਰਹੀਮ ਵਾਸਤੇ ਮੈਨੂੰ ਲੱਗਦਾ ਸ਼ਾਇਦ ਕਾਨੂੰਨ ਇਹਨਾਂ ਵਾਸਤੇ ਵੱਖਰਾ ਹੈ। ਤੇ ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਜਿਹੜੇ ਬੰਦੀ ਸਿੰਘ ਉੱਥੇ ਬੈਠੇ ਹੈਗੇ ਆ, ਉਹਨਾਂ ਨੂੰ ਸਜ਼ਾਵਾਂ ਦੇਣ ਤੋਂ ਬਾਅਦ ਵੀ ਲੋਕਾਂ ਦੇ ਮਨਾਂ ਦੇ ਵਿੱਚ ਹੈ ਵੀ ਸ਼ਾਇਦ ਪਤਾ ਨਹੀਂ ਉਹ ਬਹੁਤ ਜ਼ਿਆਦਾ ਖੂੰਖਾਰ ਹੈਗੇ ਆ, ਵੀ ਸ਼ਾਇਦ ਬਾਹਰ ਆ ਕੇ ਪਤਾ ਨਹੀਂ ਕੀ ਕਰ ਦੇਣਗੇ।
ਠੀਕ ਹੈ,
ਇਹ ਕੁਝ ਲੋਕਾਂ ਦੀ ਮੈਂ ਵਰਡਿੰਗ ਵੀ ਸੁਣਦਾ, ਪਰ ਜਿਹੜੇ ਬੰਦੇ ਦੇ ਉੱਤੇ ਆਰੋਪ ਲੱਗੇ ਹੋਣ, ਕਤਲ ਦੇ ਲੱਗੇ ਹੋਣ, ਬਲਾਤਕਾਰ ਦੇ ਲੱਗੇ ਹੋਣ ਤੇ ਪਤਾ ਨਹੀਂ ਕੀ ਕੀ ਨੁਸਕ ਬਣਾਉਣ ਦੇ ਲੋਕਾਂ ਨੂੰ ਲੱਗੇ ਹੋਣ, ਉਹ ਬੰਦੇ ਨੂੰ ਬਾਰ-ਬਾਰ ਪੈਰੋਲ ਵੀ ਦਿੱਤੀ ਜਾਂਦੀ, ਉਹ ਚੰਗਾ ਵੀ ਹੈ।
ਬਿਲਕੁਲ
ਵੱਖਰੀ ਗੱਲ ਹੈ, ਕੁਝ ਲੋਕ ਸਾਡੇ ਇਹਨਾਂ ਚੀਜ਼ਾਂ ਨੂੰ ਗਲਤ ਵੀ ਸਮਝਣਗੇ, ਕਿਉਂਕਿ ਹਜੇ ਵੀ ਲੋਕ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ,
ਮੈਂ ਵੇਖਦਾ ਹੁੰਦਾ ਵੀ ਆਹ ਪ੍ਰਮੋਟ ਕਰਨ ਦਾ ਤਰੀਕਾ ਵੀ ਵੱਖਰਾ ਉਹਨਾਂ ਦਾ।
ਬਿਲਕੁਲ ਜੀ।
ਉਹ ਕਿਸੇ ਹਾਂ ਸੋਸ਼ਲ ਮੀਡੀਆ ਦੇ ਗਰੀਬ ਘਰਾਂ ਦੇ ਘਰ ਪਾਤੇ ਜੀ, ਫਿਰ ਉਹਨੂੰ ਸੋਸ਼ਲ ਮੀਡੀਆ ਤੇ ਸ਼ੋਅ ਕੀਤਾ ਜਾਂਦਾ ਹੈਗਾ।
ਉਹ ਸੋਸ਼ਲ ਵਰਕ 'ਚ ਜਾ ਕੇ ਜੀ ਜੀ
ਪਰ ਸਾਡੀ ਜਿਹੜੀ ਲੋਕ ਆ ਨਾ, ਮਤਲਬ ਆਪਦੇ ਸਟੈਂਡ ਤੋਂ ਹਿੱਲੇ ਹੋਏ ਆ, ਕਹਿੰਦੇ ਆ ਠੀਕ ਹੈ ਕੰਮ ਕਰੋ, ਕਿਸੇ ਦਾ ਮਾੜੀ ਗੱਲ ਨਹੀਂ, ਪਰ ਜਿਹੜੇ ਕੰਮ ਕਿਸੇ ਆਗੂ ਨੇ ਮਾੜੇ ਕੀਤੇ ਆ, ਜੇ ਅਗਰ ਉਹਨੂੰ ਸਜ਼ਾ ਮਤਲਬ ਅਦਾਲਤ ਨੇ ਦਿੱਤੀ ਹੋਈ ਹੈ, ਉਹਨੂੰ ਫਿਰ ਸਜ਼ਾ ਭੁਗਤ ਲੈਣ ਦਿਓ ਨਾ, ਫੇਰ ਹੀ ਪਤਾ ਲੱਗੂ ਨਾ। ਠੀਕ ਆ, ਤੁਹਾਡਾ ਧਾਰਮਿਕ ਬਾਬਾ ਉਹਨਾਂ ਦਾ ਹੋ ਸਕਦਾ, ਜਿਹੜੇ ਬੰਦੇ ਮੰਨਦੇ ਆ ਧਾਰਮਿਕ ਉਹਨਾਂ ਦੇ ਲਈ ਹੋ ਸਕਦਾ, ਪਰ ਕਾਨੂੰਨ ਤਾਂ ਸਾਰਿਆਂ ਲਈ ਇੱਕੋ ਹੈ।
ਬਿਲਕੁਲ
ਜੇ ਅਗਰ ਕਾਨੂੰਨ ਦੂਜਿਆਂ ਲਈ ਇਹ ਹੈ ਤੇ ਇਹਨਾਂ ਲਈ ਵੀ ਬਰਾਬਰ ਹੋਣਾ ਚਾਹੀਦਾ। ਪਰ ਇਹ ਕਿੱਥੇ ਰਾਜਨੀਤੀ ਕੰਮ ਕਰਦੀ ਹੈ ਫਿਰ? ਇਹਦਾ ਮਤਲਬ ਵੀ ਬਾਬਿਆਂ ਦੇ ਵਾਸਤੇ ਵੀ ਰਾਜਨੀਤੀ ਵੱਖਰੀ ਵੱਖਰੀ ਹੈ ਨਾ।
ਬਿਲਕੁਲ।
ਫਿਰ
ਬਰਾੜ ਬਰਾੜ ਸਾਹਿਬ, ਜਿਹੜੀ ਹੈਗੀ ਮੈਂ ਤੁਹਾਡੀ ਰਾਜਨੀਤੀ ਦੀ ਗੱਲ ਤੇ ਫੇਰ ਮੁੜ ਕੇ ਆਵਾਂ, ਜੇ ਅਸਲ ਕੀ ਆ ਵੀ ਜਿਹੜੇ ਲੋਕ ਵੋਟ ਦੇ ਅਧਿਕਾਰ ਨੂੰ ਸੰਵਿਧਾਨ ਜਿਹੜਾ ਹੈਗਾ ਤੁਹਾਡੇ ਵੋਟ ਦੇ ਅਧਿਕਾਰ ਤਹਿਤ ਤੁਹਾਨੂੰ ਜਾਗਰੂਕ ਨਹੀਂ ਕਰ ਸਕਿਆ ਜਾਂ ਸਿਆਸੀ ਧਿਰਾਂ ਜਾਗਰੂਕ ਨਹੀਂ ਕਰ ਸਕਿਆ, ਤੁਸੀਂ ਵੋਟ ਦਾ ਇਸਤੇਮਾਲ ਕਿਵੇਂ ਕਰਨਾ ਸਰਕਾਰ ਬਣਾਉਣ 'ਚ ਜਾਂ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ, ਚੰਗੇ ਆਗੂਆਂ ਨੂੰ ਸਾਹਮਣੇ ਲਿਆਉਣ ਦੇ ਵਿੱਚ, ਤੇ ਇਹਦੇ ਉਲਟ ਇਹ ਸੌਦਾ ਸਾਧ ਵਰਗੇ ਲੋਕ ਇਹਨਾਂ ਨੂੰ ਨਾਲ ਜੋੜ ਕੇ ਵੱਡਾ ਵੋਟ ਬੈਂਕ ਨਹੀਂ ਬਣਾਈ ਬੈਠੇ, ਇਹ ਤੈਅ ਨਹੀਂ ਹੁੰਦਾ ਕਿਉਂਕਿ ਵੋਟਾਂ ਵੇਲੇ ਹੀ ਸੌਦਾ ਸਾਧ ਨੂੰ ਪੈਰੋਲ ਮਿਲਦੀ ਹੈ।
ਇਹ ਵੋਟਾਂ ਨੇ ਹੀ ਤਾਂ ਪੰਜਾਬ ਦੇ ਵਿੱਚ ਚੱਕਰ ਪਾਇਆ ਨਾ।
ਹੂੰ
ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਕਿਉਂ ਆ, ਉਹਦਾ ਕਾਰਨ ਇਹੀ ਹੈ।
ਜੀ ਹੂੰ
ਜੇ ਉਹ ਸਮੇਂ ਸਿਰ ਇਹ ਸਾਰੀਆਂ ਕਾਰਵਾਈਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀਆਂ ਹੁੰਦੀਆਂ ਵੀ ਇਹ ਬੰਦੇ ਦੋਸ਼ੀ ਆ, ਇਹਨਾਂ ਤੇ ਕਾਰਵਾਈ ਕਰੋ, ਹੋ ਸਕਦਾ ਵੀ ਆਪਣੇ ਰਾਮ ਰਹੀਮ ਨੂੰ ਵੀ ਬੜਾ ਚੱਕਰ ਨਾ ਪੈਂਦਾ।
ਜੀ
ਜਿਹੜੇ ਉਹਦੇ ਦੋਸ਼ੀ ਬੰਦੇ ਸੀਗੇ ਜਾਂ ਕੋਈ ਵੀ ਸੀਗਾ, ਉਹਨਾਂ ਨੂੰ ਸਜ਼ਾਵਾਂ ਮੌਕੇ ਸਿਰ ਦਿੱਤੀਆਂ ਹੁੰਦੀਆਂ, ਉੱਥੇ ਆਪ ਦੇ ਗੋਲੀਆਂ ਚਲਾਉਣ ਦੀ ਬਜਾਏ ਉਹਨਾਂ ਨਾਲ ਗੱਲਬਾਤ ਕੀਤੀ ਹੁੰਦੀ, ਪੁੱਛਦੇ ਉਹਨਾਂ ਕੋਲੋਂ ਵੀ ਭਾਈ, ਫਿਰ ਜਾਂਚ ਕਰਦੇ, ਪਤਾ ਲੱਗ ਗਿਆ ਵੀ ਕਿਹੜੇ ਬੰਦੇ ਨੇ ਬੇਅਦਬੀਆਂ ਕੀਤੀਆਂ ਤੇ ਕਿਹੜੇ ਬੰਦੇ ਇਹਦੇ ਚ ਜ਼ਿੰਮੇਵਾਰ ਦੋਸ਼ੀ ਹੈਗੇ ਆ, ਉਹਨਾਂ ਤੇ ਕਾਰਵਾਈ ਕਰਨ ਦੇ।
ਬਿਲਕੁਲ
ਹੁਣ ਜਿਹੜਾ ਅਕਾਲੀ ਦਲ ਦੇ ਵਿੱਚ ਤਾਂ ਭਰਾ ਮਾਰੂ ਜੰਗ ਚੱਲ ਰਹੀ ਹੈ, ਇਹ ਤਾਂ ਆਪਸ ਵਿੱਚ ਲੜੀ ਜਾਂਦੇ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ
ਜਥੇਦਾਰ ਸਾਹਿਬਾਨ ਆ ਸਾਡੇ ਪੰਜ, ਜਦੋਂ ਕੋਈ ਉਹ ਮਤਲਬ ਸਾਡੀ ਸਿੱਖ ਕੌਮ ਨੂੰ ਕੋਈ ਹੁਕਮ ਕਰਦੇ ਆ, ਉਹ ਤੇ ਪਾਲਣਾ ਹੀ ਨਹੀਂ ਹੁੰਦੀ।
ਹੁਣ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਨੇ ਹੁਕਮ ਕੀਤਾ, ਉਹਨਾਂ ਨੂੰ ਸੇਵਾ ਲਾਈ ਵੀ ਤੁਸੀਂ ਆਹ ਸੇਵਾ ਕਰਨੀ ਆ, ਵੀ ਤੁਹਾਡੇ ਜਾਂ ਨੁਕਸ ਸੀਗੇ, ਪਰ ਚਲੋ ਉਹਨਾਂ ਨੇ ਸੇਵਾ ਤਾਂ ਨਿਭਾ ਦਿੱਤੀ। ਉਦੋਂ ਬਾਅਦ ਗਾਂਹ ਵਾਲੀ ਜਿਹੜੀ ਪਾਰਟੀ ਨੂੰ ਉਹਨਾਂ ਨੇ ਉੱਪਰ ਚੱਕਣ ਵਾਸਤੇ ਕੋਸ਼ਿਸ਼ ਕੀਤੀ ਵੀ ਚਲੋ ਤੁਸੀਂ ਆਏ ਆ, ਆਪਦੀ ਇੱਕ ਕਮੇਟੀ ਬਣੂਗੀ ਤੇ ਉਹ ਉਸ ਕਮੇਟੀ ਦੇ ਥਰੂ ਜਿਹੜੀ ਭਰਤੀ ਸ਼ੁਰੂ ਹੋਊਗੀ, ਪਰ ਉਹਨਾਂ ਨੇ ਮੰਨੇ ਨਹੀਂ ਉਹਨਾਂ ਨੂੰ। ਪਰ ਸਾਡੀ ਜਿਹੜੀ ਕੌਮ ਹੈ ਪੰਜਾਬ ਦੀ, ਜਿਹੜੀ ਸਿੱਖ ਕੌਮ ਹੈ, ਉਹਨਾਂ ਦੁਬਿਧਾ 'ਚ ਪਈ ਵੀ ਆ, ਕਿਉਂਕਿ ਜੇ ਅਗਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਕੋਈ ਹੁਕਮ ਕਰਦੇ ਆ ਤਾਂ ਉਹਨੂੰ ਮੰਨਿਆ ਨਹੀਂ ਜਾਂਦਾ ਗਾ, ਫਿਰ ਉਹਦਾ ਜਿਹੜਾ ਫਿਰ ਉਹਨੂੰ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇੱਕ ਮੀਡੀਆ, ਹਾਂ ਮੀਡੀਆ।
ਬਦਨਾਮ ਕੀਤਾ ਜਾਂਦਾ ਜੀ ਹਰਪ੍ਰੀਤ ਸਿੰਘ ਹੋਰਾਂ ਨੂੰ, ਕਿਉਂਕਿ ਅਸੀਂ ਤਾਂ ਇਹ ਮੰਨ ਕੇ ਚੱਲਦੇ ਹਾਂ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਦੇਣ ਵਾਲੇ ਜਿਹੜੇ ਹੈਗੇ ਆ ਸ਼ਖਸੀਅਤਾਂ, ਜੇਕਰ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਬਦਨਾਮੀ ਵਾਲਾ ਜਿਹੜਾ ਹੈਗਾ ਮਾਹੌਲ ਬਣਾਈਏ ਤੇ ਸਿਆਸਤ ਤਹਿਤ ਜਿਹੜੀ ਹੈਗੀ ਆ ਉਹਨੂੰ ਆਪਣੇ ਉਸ ਅਧਿਕਾਰ ਤੋਂ ਵਾਂਝਾ ਕਰਨ ਦੀ ਕੋਸ਼ਿਸ਼ ਕਰੀਏ, ਕਿਤੇ ਨਾ ਕਿਤੇ ਬਹੁਤ ਮੰਦਭਾਗਾ ਸਖਤ ਜੱਗ।
ਫਿਰ ਫਿਰ ਦੂਜੀ ਗੱਲ ਇਹ ਵੀ ਹੈਗੀ ਆ ਵੀ ਮਤਲਬ ਸਾਡੇ ਆਪਸ ਵਿੱਚ ਅਸੀਂ ਲੜਨਾ ਸ਼ੁਰੂ ਕਰਤਾ।
ਹੂੰ
ਸੋਸ਼ਲ ਮੀਡੀਆ ਦੇ ਉੱਤੇ ਜੇ ਹਰਪ੍ਰੀਤ ਸਿੰਘ ਗਿਆਨੀ ਸਿੰਘ ਉਹਦਾ ਆਉਂਦਾ ਕੋਈ ਬਿਆਨ ਆਉਂਦਾ ਜਾਂ ਕੋਈ ਵੀਡੀਓ ਆਉਂਦੀ ਹੈ, ਉਹਦੇ ਉੱਪਰ ਇੱਕ ਨਵੀਂ ਵੀਡੀਓ ਫਿੱਟ ਕੀਤੀ ਜਾਂਦੀ ਆ, ਉਹਦਾ ਜਿਹੜਾ ਜਵਾਬ ਦੇਣ ਵਾਲਾ ਬੰਦਾ ਹੁੰਦਾ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਹੁੰਦੇ ਆ, ਉਹ ਪਤਾ ਨਹੀਂ ਕੋਈ ਜਥੇਦਾਰ ਸਾਹਿਬ ਹੈਗੇ ਆ ਉਹ ਦਿੰਦੇ ਆ, ਫਿਰ ਹੋਰ ਪਤਾ ਨਹੀਂ ਕਿਹੜੇ ਜਿਹੜੇ ਮਤਲਬ ਉਹਨਾਂ ਦੇ ਵਿਰੋਧੀ ਹੈਗੇ ਆ ਉਹਨਾਂ ਵੱਲੋਂ ਬੜਾ ਉਹਨਾਂ ਨੂੰ ਮਾੜਾ ਚੰਗਾ ਬੋਲਿਆ।
ਬਿਲ ਬਿਲਕੁਲ ਜੀ,
ਜਿਹੜੇ ਜਥੇ ਜਿਹੜੇ ਜਿਹੜੇ ਜਥੇਦਾਰਾਂ ਨੂੰ ਉਸੇ ਪਾਰਟੀ ਨੇ ਬਣਾਇਆ ਸੀ, ਉਸੇ ਪਾਰਟੀ ਦੇ ਲੋਕ ਉਹਨਾਂ ਨੂੰ ਨਿੰਦ ਰਹੇ ਆ ਵੀ ਜਿਹੜੀ ਉਹ ਬੀਜੇਪੀ ਦੀ ਗੱਲ ਕਰ ਰਹੇ ਆ ਜਾਂ ਆਰਐਸਐਸ ਦੀ ਗੱਲ ਕਰ ਰਹੇ, ਉਹਨਾਂ ਨਾਲ ਤਾਂ ਆਪਦੀ ਸਾਂਝ ਵੀ ਰਹੀ ਉਹਨਾਂ ਦੀ।
ਬਿਲਕੁਲ ਸਾਂਝ ਰਹੀ ਹੈ ਜੀ,
ਕੀ ਅੱਜ ਉਹਨਾਂ ਲਈ ਬੀਜੇਪੀ ਜਾਂ ਆਰਐਸਐਸ ਮਾੜੀ ਹੋ ਗਈ ਤੇ ਉਹਨਾਂ ਲਈ ਉਹ ਚੰਗੀ ਹੋ ਗਈ? ਪਰ ਸੋਚਣ ਦੀ ਲੋੜ ਆ। ਪਰ ਮੈਂ ਕਹਿੰਦਾ ਵੀ ਚਲੋ ਸਾਰੀਆਂ ਗੱਲਾਂ ਛੱਡਣੀਆਂ ਚਾਹੀਦੀਆਂ ਵੀ ਇੱਕੋ ਇੱਕ ਖੇਤਰੀ ਪਾਰਟੀ ਹੈ, ਵੀ ਸਾਡੀ ਜਿਹੜੀ ਸਿੱਖ ਕੌਮ ਹੈ ਜਿਹੜੀ ਆਪਸ ਵਿੱਚ ਜਿਹੜੀ ਅਸੀਂ ਉਲਝੇ ਹੋਏ ਆ ਤੇ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਚਣ ਦੀ ਜ਼ਰੂਰਤ ਹੈ।
ਬਿਲਕੁਲ ਇਹ
ਤੇ ਜਿਹੜਾ ਮੀਡੀਆ ਸਾਡੇ ਲੋਕਾਂ ਨੂੰ ਜਾਣਬੁੱਝ ਕੇ ਇਸ ਵਿਸ਼ੇ ਨੂੰ ਲਿਆ ਕੇ ਪੇਸ਼ ਕਰਦਾ, ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਲਗਾਤਾਰ, ਉਹਦਾ ਬਾਈਕਾਟ ਕਰਨਾ ਚਾਹੀਦਾ, ਬਚਣ ਦੀ ਲੋੜ ਆ।
ਇਹ ਤੋਂ ਬਚਣ ਦੀ ਲੋੜ, ਬਿਲ ਬਿਲਕੁਲ ਜੀ, ਇਹ ਤੋਂ ਬਚਣ ਦੀ ਲੋੜ ਆ। ਤੇ ਬਰਾੜ ਸਾਹਿਬ ਦੀ ਗੱਲ ਦੇ ਮੁਤਾਬਕ ਜੇ ਗੱਲ ਕਰੀਏ, ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤ ਕੇ ਸ਼੍ਰੋਮਣੀ ਅਕਾਲੀ ਦਲ ਕੱਲੀ ਦੀ ਕੱਲੀ ਸਿਆਸਤ ਨਾ ਕਰਦਾ ਤਾਂ ਸ਼ਾਇਦ ਇੰਨੇ ਬੈਕਫੁੱਟ ਤੇ ਨਾ ਆਉਂਦਾ ਤੇ ਅੱਜ ਉਹਨਾਂ ਨੂੰ ਅਕਾਲੀ ਦਲ ਦੀ ਮੁੜ ਬਹਾਲੀ ਲਈ ਤੇ ਨਵੀਂ ਭਰਤੀ ਵਰਗੇ ਉਪਰਾਲੇ ਨਾ ਕਰਨੇ ਪੈਂਦੇ।
ਬਿਲਕੁਲ, ਜੇ ਸ਼੍ਰੋਮਣੀ ਅਕਾਲੀ ਦਲ ਨੇ ਵੋਟ ਦੀ ਸਿਆਸਤ ਘੱਟ ਕੀਤੀ ਹੁੰਦੀ ਹੈ ਤਾਂ ਮਤਲਬ ਆਪਦੀ ਪਾਰਟੀ ਨੂੰ ਤੇ ਇੱਕ ਸਿੱਖ ਕੌਮ ਦੀ, ਇੱਕ ਪੰਜਾਬ ਦੀ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਇਹ ਚੀਜ਼ਾਂ ਨਾ ਵੇਖਣ ਨੂੰ ਮਿਲਦੀਆਂ।
ਬਿਲਕੁਲ
ਗੱਲ ਵੋਟ ਦੀ ਆਪਾਂ ਕਰ ਰਹੇ ਸੀਗੇ, ਜਿੱਥੇ ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਵੋਟਾਂ ਵਾਲੇ ਸਮੇਂ ਦਿੱਤੀ ਜਾ ਰਹੀ ਹੈਗੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਆਵੇ, ਕੋਈ ਚੱਕਰ ਨਹੀਂ, ਪਰ ਜਦੋਂ ਸਮਾਂ ਵੋਟਾਂ ਦਾ ਆਉਂਦਾ ਉਦੋਂ ਪਰੋਲ ਮਿਲਦੀ ਹੈ।
ਜੀ,
ਠੀਕ ਹੈ, ਹੁਣ ਤੁਹਾਨੂੰ ਸਰਸੇ ਲੈ ਗਈ, ਪਰ ਪਰੋਲ ਉਹਨੂੰ ਕਿੰਨੇ ਸਮੇਂ 'ਚ ਕਿੰਨੀ ਮਿਲ ਗਈ ਇਹ ਜ਼ਰੂਰ ਸੁਣ ਲਿਓ, ਤੁਹਾਡੇ ਸੁਣਨ ਵਾਲੀ ਹੈਗੀ ਆ। ਅਕਤੂਬਰ ਦੋ ਹਜ਼ਾਰ ਵੀਹ ਮਾਂ ਦੀ ਸਿਹਤ ਦਾ ਖਰਾਬ ਹੋਣਾ ਤੇ ਇੱਕੀ ਦਿਨ ਦੀ ਪਰੋਲ ਦੀ ਫਰਲੋ ਮੰਗੀ ਇਹਨਾਂ ਨੇ, ਉਦੋਂ ਉਹਨਾਂ ਨੂੰ ਫਰਲੋ ਦਿੱਤੀ ਗਈ।
ਬਿਲਕੁਲ ਬਿਲਕੁਲ ਜੀ ਜੀ
ਠੀਕ ਹੈ, ਉਹ ਕਹਿੰਦੇ ਮੇਰੀ ਮਾਤਾ ਦੀ ਜਿਹੜੀ ਸਿਹਤ ਖਰਾਬ ਹੈ ਮੈਨੂੰ ਫਰਲੋ ਦਿੱਤੀ ਜਾਵੇ।
ਹੂੰ
ਦੂਜਾ ਮਈ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਉਦੋਂ ਉਹ ਕਹਿੰਦਾ ਵੀ ਮੈਂ ਆਪਦੀ ਮਾਂ ਨੂੰ ਮਿਲਣਾ, ਉਦੋਂ ਉਹਨਾਂ ਨੇ ਫਰਲੋ ਮਾਰੀ ਉੱਥੋਂ, ਠੀਕ ਹੈ, ਉੱਥੋਂ ਬਾਹਰ ਆਏ।
ਬਿਲਕੁਲ
ਫਿਰ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਕਹਿੰਦੇ ਪਰਿਵਾਰ ਨੂੰ ਮਿਲਣਾ ਜੀ ਅਸੀਂ।
ਹੂੰ
ਦੇਖੋ ਫਰਲੋ ਮਾਰਨ ਦਾ ਤਰੀਕਾ ਵੇਖ ਲਓ, ਮਾਂ ਨੂੰ ਪਹਿਲਾਂ ਉਹਦੀ ਸਿਹਤ ਖਰਾਬ ਹੁੰਦੀ ਹੈ, ਫਿਰ ਮਾਂ ਨੂੰ ਮਿਲਣ ਜਾਣਾ, ਫਿਰ ਕਹਿੰਦੇ ਪਰਿਵਾਰ ਨੂੰ ਮਿਲਣਾ ਜੀ।
ਇਹ ਦੋ ਹਜ਼ਾਰ ਬਾਈ ਦੀ ਗੱਲ ਹੈ, ਇੱਕੀ ਦਿਨ ਫਰਲੋ ਉਦੋਂ ਮਿਲੀ ਇਹਨਾਂ ਨੂੰ। ਜੂਨ ਦੋ ਹਜ਼ਾਰ ਬਾਈ 'ਚ ਤੀਹ ਦਿਨ ਦੀ ਫਰਲੋ ਪਰੋਲ ਫੇਰ ਮਿਲੀ ਇਹਨਾਂ ਨੂੰ। ਕਹਿੰਦੇ ਅਸੀਂ ਧਾਰਮਿਕ ਤੇ ਸਮਾਜਿਕ ਕਾਰਜ ਕਲਾ ਦੇ ਆਯੋਜਿਤ ਕਰਨੇ ਆ।
ਜੀ ਜੀ ਬਿਲਕੁਲ।
ਬੰਦੇ ਦੇ ਕਤਲ ਦੇ ਇਲਜ਼ਾਮ ਹੈ, ਬਲਾਤਕਾਰ ਦੇ ਇਲਜ਼ਾਮ ਹੈ, ਨਪੁੰਸਕ ਬਣਾਉਣ ਦੇ ਇਲਜ਼ਾਮ ਹੈ, ਉਹ ਕਹਿੰਦਾ ਜੀ ਮੈਂ ਆਪਦੀ ਉਹ ਸਾਥ ਫਿਰ ਕਰਨੀ ਹੈ। ਇਹਦਾ ਮਤਲਬ ਤਾਂ ਫਿਰ ਉਹਨੂੰ ਕੋਈ ਫਰਕ ਨਹੀਂ ਕੋਈ ਜੇਲ੍ਹ 'ਚ ਬੈਠੇ ਜਾਂ ਬਾਹਰ ਬੈਠੇ ਆ।
ਹੂੰ। ਬਿਲਕੁਲ ਬਿਲਕੁਲ।
ਫੇਰ ਉਹਨਾਂ ਨੇ ਅਕਤੂਬਰ ਦੋ ਹਜ਼ਾਰ ਦੀਵਾਲੀ ਤੇ ਫਿਰ ਚਾਲੀ ਦਿਨ ਦੀ ਪਰੋਲ ਮਿਲ ਗਈ ਉਹਨਾਂ ਨੂੰ।
ਜੀ।
ਗਿਣੀ ਜਾਇਓ ਜਿੰਨੇ ਸੁਣਦੇ ਭਰਾਵੋ, ਤੁਸੀਂ ਸਾਨੂੰ ਤਾਂ ਗੁੱਸਾ ਜ਼ਰੂਰ ਕਰੋਗੇ, ਜਿਹੜੇ ਉਹਨਾਂ ਦੇ ਚੱਲੇ ਆ ਉਹ ਬਹੁਤ ਔਖਾ ਹੋਣਗੇ ਮੇਰੇ ਤੇ ਤਾਂ ਖਾਸ ਕਰਕੇ। ਫਿਰ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਚਾਲੀ ਦਿਨ ਦੀ ਪਰੋਲ ਮਿਲ ਗਈ ਉਹਨਾਂ ਨੂੰ। ਉਹ ਰਹੇ ਕਦੋਂ ਆ ਜੇਲ੍ਹ ਦੇ ਵਿੱਚ? ਉਹ ਤਾਂ ਲਗਾਤਾਰ ਸੁਨਾਰੀਆ ਜੇਲ੍ਹ ਚੋਂ ਬਾਹਰ ਹੀ ਰਹੇ ਆ।
ਬਿਲਕੁਲ। ਉਹਨਾਂ ਲਈ ਤਾਂ ਜਿਹੜਾ ਹੈਗਾ ਮੰਨ ਕੇ ਚਲੋ ਵੀ ਜਿਹੜਾ ਕੋਈ ਨਾ ਕੋਈ ਇਹੋ ਜਿਹਾ ਟਾਪੂ ਆ ਜਿੱਥੇ ਉਹ ਸੈਰ ਕਰਨ ਜਾਂਦੇ ਆ ਤੇ ਵਾਪਸ ਆ ਜਾਂਦੇ, ਛੁੱਟੀਆਂ ਮਨਾ ਕੇ ਆ ਜਾਂਦੇ।
ਤੇ ਫਿਰ ਵਾਪਸ ਆ ਜਾਂਦੇ ਆ। ਫਿਰ ਚਾਲੀ ਦਿਨ ਦੀ ਉਹਨਾਂ ਨੇ ਆਨਲਾਈਨ ਉੱਥੇ ਉਹਨਾਂ ਨੇ ਸਤਸੰਗ ਕੀਤੀ।
ਹਾਂ।
ਦੇਖੋ ਹੁਣ ਆਨਲਾਈਨ ਸਿਸਟਮ ਹੈ, ਵੇਖੋ ਹੁਣ ਉਹਨਾਂ ਨੂੰ ਇਹ ਚੀਜ਼ਾਂ ਵੀ ਮਿਲ ਗਈਆਂ।
ਹੂੰ। ਜੀ।
ਤੇ ਕੁਝ ਲੋਕ ਇਹਦੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਤੇ, ਉਹਨਾਂ ਨੂੰ ਉੱਥੇ ਕੋਈ ਪੁੱਛਦਾ ਹੀ ਨਹੀਂ ਵੀ ਕਿਤੇ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਟੈਲੀਫੋਨ ਵੀ ਨਹੀਂ ਦਿੱਤਾ ਜਾਂਦਾ।
ਉਹਨਾਂ ਨੂੰ ਪਰਿਵਾਰ ਦੇ ਨਾਲ ਗੱਲ ਕਰਨ ਦਾ ਜਿਹੜਾ ਟੈਲੀਫੋਨ ਵੀ ਨਹੀਂ ਦਿੱਤਾ ਜਾ ਰਿਹਾ। ਬਿਲਕੁਲ, ਹਾਂ ਜੀ।
ਫਿਰ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਤੀਹ ਦਿਨ ਦੀ ਪਰੋਲ ਫੇਰ ਮਿਲੀ ਇਹਨਾਂ ਨੂੰ।
ਜੀ।
ਹੁਣ ਉਦੋਂ ਕਾਹਦੀ ਮਿਲੀ, ਹੁਣ ਉਹ ਤਾਂ ਮੈਂਸ਼ਨ ਹੀ ਨਹੀਂ ਆਪਣੇ ਕੋਲੇ ਵੀ ਕਾਹਦੀ ਮਿਲੀ, ਕੀ ਕੀਤਾ ਇਹਨਾਂ ਨੇ ਆ ਕੇ।
ਬਿਲਕੁਲ ਬਿਲਕੁਲ, ਹਾਂਜੀ।
ਨਵੰਬਰ ਦੇ ਵਿੱਚ ਫਿਰ ਇੱਕੀ ਦਿਨ ਦੀ ਮਿਲੀ। ਉਦੋਂ ਬਾਗਪਤ ਆਸ਼ਰਮ ਜਿਹੜਾ ਯੂਪੀ ਦੇ ਵਿੱਚ ਉੱਥੇ ਚਲੇ ਗਏ, ਉੱਥੇ ਜਾ ਕੇ ਉਹਦਾ ਰਹੇ, ਉਹ ਬਦਾਮ ਬਦੂਮ ਖਾਧੇ ਉਹਨਾਂ ਨੇ, ਉੱਥੇ ਵੀ ਗਊਆਂ ਗਊਆਂ ਰੱਖੀਆਂ ਹੋਣੀਆਂ।
ਜੀ।
ਫਿਰ ਜਨਵਰੀ ਦੋ ਹਜ਼ਾਰ ਚੌਵੀ ਦੇ ਪੰਜਾਹ ਦਿਨਾਂ ਦੀ ਪਰੋਲ ਫਿਰ ਇਹਨਾਂ ਨੂੰ ਮਿਲੀ, ਪੰਜਾਹ ਦਿਨਾਂ ਦੀ ਵੱਧਦੀ ਆਈ ਆ, ਹਾਂ ਵਧਾ ਵੱਧਦੀ ਗਈ ਆ ਲਗਾਤਾਰ।
ਬਿਲਕੁਲ, ਇਹਦੇ ਇਹਦੇ ਤੇ ਕਾਫੀ ਚਰਚਾ ਵੀ ਹੋਈ ਇਹਦੇ ਤੇ, ਕਿਉਂਕਿ ਉਦੋਂ ਮਤਲਬ ਆਪਣੇ ਗੁਆਂਢੀ ਸੂਬੇ ਦੇ ਵਿੱਚ ਇਲੈਕਸ਼ਨ ਸੀ, ਜਿਸ ਕਰਕੇ ਜਿਹੜੇ
ਹਾਂ, ਫਿਰ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਇੱਕੀ ਦਿਨ ਦੀ ਪਰੋਲ ਮਿਲੀ, ਠੀਕ ਹੈ।
ਹਾਂ।
ਉਹਦੇ ਕਾਰਜਕ੍ਰਮ ਪਤਾ ਨਹੀਂ ਕੀ ਕੀ ਕਰਨਾ ਸੀ, ਕਹਿੰਦੇ ਭਾਗ ਲਿਆ ਉਹਦੇ ਵਿੱਚ।
ਜੀ।
ਅਕਤੂਬਰ ਦੋ ਹਜ਼ਾਰ ਚੌਵੀ ਵਿਧਾਨ ਸਭਾ ਚੋਣਾਂ ਸੀ, ਚੋਣਾਂ ਤੋਂ ਪਹਿਲਾਂ ਫੇਰ ਇਹਨਾਂ ਨੇ ਉਹ ਪਰੋਲ ਦਿੱਤੀ, ਤੇ ਹੁਣ ਫਿਰ ਦਿੱਲੀ ਦੇ ਵਿੱਚ ਚੋਣਾਂ, ਹੁਣ ਫੇਰ ਪਰੋਲ ਦਿੱਤੀ।
ਹਾਂ, ਬਿਲਕੁਲ।
ਦੇਖੋ ਗੱਲ ਇਹ ਆ ਵੀ ਕਾਨੂੰਨ ਸਾਰਿਆਂ ਲਈ ਬਰਾਬਰ ਰੱਖੋ, ਕਿਉਂਕਿ ਲੋਕ ਕਾਨੂੰਨ ਤੇ ਵਿਸ਼ਵਾਸ ਕਰਦੇ, ਖਾਸ ਕਰਕੇ ਜਦੋਂ ਵੀ ਸਾਡੀਆਂ ਜਿਹੜੀਆਂ ਮਾਨਯੋਗ ਕੋਰਟਾਂ ਉਹ ਫੈਸਲਾ ਦਿੰਦੀਆਂ ਤੇ ਅਸੀਂ ਉਹਨਾਂ ਦੇ ਵਿਸ਼ਵਾਸ ਕਰਕੇ ਸਾਰਾ ਕੁਛ ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ, ਮੰਨਦੇ ਹਾਂ।
ਬਿਲਕੁਲ ਬਿਲਕੁਲ।
ਪਰ ਜਦੋਂ ਇਹੋ ਜਿਹੇ ਲੋਕ ਬਾਰ-ਬਾਰ ਇੰਨਾ ਕੁਛ ਕਰਨ ਤੋਂ ਬਾਅਦ ਬਾਹਰ ਆਉਂਦੇ ਆ ਤਾਂ ਫਿਰ ਕਿਤੇ ਨਾ ਕਿਤੇ ਵਿਸ਼ਵਾਸ ਉੱਠਦਾ ਇਹਨਾਂ ਗੱਲਾਂ ਤੋਂ, ਕਿਉਂਕਿ ਇਹ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ।
ਬਿਲਕੁਲ।
ਮੇਰਾ ਖਿਆਲ ਆ ਵੀ ਪਤਾ ਨਹੀਂ ਹੁਣ ਕਿਹੜੇ ਕਿਹੜੇ ਗੁੱਸਾ ਕਰਨਗੇ, ਪਰ ਸ਼ੇਅਰ ਵੀ ਕਰ ਲਿਓ, ਵੇਖ ਲਿਓ ਕਿਹਨੇ ਗਾਲਾਂ ਗੂਲਾਂ ਕੱਢਣੀਆਂ ਕੱਢੋ ਸਾਨੂੰ ਕੋਲ, ਗੱਲ ਸਿੱਧੀ ਆ।
ਨਹੀਂ ਨਹੀਂ, ਬਿਲ ਬਿਲਕੁਲ ਜੀ, ਇਹ ਇਹ ਗੁੱਸਾ ਕਰਨ ਵਾਲੀ ਗੱਲ ਨਹੀਂ ਜੀ। ਜਿਵੇਂ ਅਸੀਂ ਪਹਿਲੇ ਜਿਹੜਾ ਹੈਗਾ ਸਬਜੈਕਟ ਤੇ ਗੱਲ ਕੀਤੀ ਹੈ, ਪਹਿਲੇ ਮੁੱਦੇ ਤੇ ਨਾਲ ਦੀ ਨਾਲ ਵੀ ਜ਼ਿੰਮੇਵਾਰੀ ਨਾਲ ਪੰਜਾਬ ਸਰਕਾਰ ਨੂੰ ਭ੍ਰਿਸ਼ਟਾਚਾਰ ਦੇ ਨਾਂ ਤੇ ਆਈ ਆ ਤੇ ਉਹਦੇ ਤਹੱਈਆ ਕਰਨਾ ਚਾਹੀਦਾ ਵੀ ਅਸੀਂ ਕਿਵੇਂ ਰੋਕ ਸਕਦੇ ਆ, ਤੇ ਸਾਨੂੰ ਵੀ ਜਿਹੜਾ ਹੈਗਾ ਸੌਦਾ ਸਾਧ ਨੂੰ ਇੱਕ ਉਦਾਹਰਨ ਬਣਾ ਕੇ ਸਿੱਖ ਕੌਮ ਦੇ ਹਰ ਇੱਕ ਸੰਪਰਦਾਇ ਦੇ ਆਗੂ ਨੂੰ ਤੇ ਸਿੱਖ ਨੂੰ ਖਾਸ ਕਰਕੇ ਜਿਹੜੇ ਹੈਗੇ ਆਮ ਸਿੱਖ ਨੂੰ ਵੀ ਸਿਰ ਜੋੜ ਕੇ ਸੋਚਣਾ ਪਊਗਾ ਵੀ ਸਿੱਖ ਕੌਮ ਨੂੰ ਪਿੱਛੇ ਧੱਕਣ ਲਈ, ਨਕਾਰਨ ਦੇ ਲਈ, ਬਦਨਾਮ ਕਰਨ ਦੇ ਲਈ, ਇਹਨਾਂ ਦੀ ਚੜ੍ਹਦੀ ਕਲਾ ਨੂੰ ਰੋਕਣ ਦੇ ਇਹ ਉਪਰਾਲੇ ਕੀਤੇ ਜਾ ਰਹੇ ਆ।
ਹੂੰ ਹਾਂ,
ਅਸੀਂ ਇੱਕ ਮੁੱਠ ਹੋ ਕੇ ਇਹੋ ਜਿਹੀਆਂ ਜਿਹੜੀਆਂ ਮਾਰੂ ਸ਼ਕਤੀਆਂ ਦੇ ਖਿਲਾਫ ਜੰਗ ਯਾਨੀ ਕਿ ਯੁੱਧ ਲੜਨ ਦੇ ਕਾਬਲ ਹੋਈਏ, ਇਹ ਸੋਚ ਦਾ, ਸ਼ਬਦਾਂ ਦਾ ਤੇ ਜਿਹੜਾ ਹੈਗਾ ਏਕੇ ਦਾ
ਪਰ ਕਾਨੂੰਨ ਸਾਡੇ ਲਈ ਹੋਰ ਤੇ ਦੂਜਿਆਂ ਲਈ ਹੋਰ ਨਾ ਕੀਤਾ ਜਾਵੇ, ਇੱਕ ਕਾਨੂੰਨ ਦੇ ਵਿੱਚ ਸਾਰਿਆਂ ਨੂੰ ਪਰੋਇਆ ਜਾਵੇ ਤਾਂ ਕਿ ਜਿਹੜਾ ਵਿਸ਼ਵਾਸ ਆ ਬਣਿਆ ਰਹੇ।
ਬਣਿਆ ਰਹੇ।
ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰਨੋਗੇ। ਸਾਡਾ ਪੇ ਬਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।